ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ ਤਹਿਤ ਥਾਣਾ ਸਿਟੀ ਪੁਰਾਣੇ ਐਸਐਸਪੀ ਦਫ਼ਤਰ ਤੋਂ ਫਲੈਗ ਮਾਰਚ ਕੱਢਿਆ ਗਿਆ ਜ਼ਿਲ੍ਹਾ ਸ਼ਿਦ ਭਗਤ ਸਿੰਘ ਨਗਰ ਨਮਾ ਸ਼ਹਿਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ ਤਹਿਤ ਥਾਣਾ ਸਿਟੀ ਦੇ ਕੋਲ ਪੁਰਾਣੇ ਐਸਐਸਪੀ ਦਫ਼ਤਰ ਤੋਂ ਫਲੈਗ ਮਾਰਚ ਕੱਢਿਆ ਗਿਆ ਇਹ ਫਲੈਗ ਮਾਰਚ ਹਰੇ ਰਵੇ ਰੋਡ ਕੋਠੀ ਰੋਡ ਗੀਤਾਪਾਵਨ ਰੋਡ ਜੱਟਾ ਮਹੱਲਾ ਤੋਂ ਹੁੰਦਾ ਹੋਇਆ ਬੰਗਾ ਰੋਡ ਬੱਸ ਸਟੈਂਡ ਅੰਬੇਡਕਰ ਚੌਕ ਤੋਂ ਹੁੰਦਾ ਹੋਇਆ ਵਾਪਸ ਪੁਰਾਣੇ ਐਸਐਸਪੀ ਦਫ਼ਤਰ ਵਿਖੇ ਸਮਾਪਤ ਹੋਇਆ ਆਉ ਦੇਖਦੇ ਹਾਂ ਮੌਕੇ ਦੀਆਂ ਵਿਸ਼ੇਸ਼ ਤਸਵੀਰਾਂ ਕੰਸਰ ਸੈਨਸਰ ਸਕਿਉਰਟੀ ਦੇ ਸਕੀਏ ਤੇ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਆ ਕਿ ਅਸੀਂ 24 ਘੰਟੇ ਹਾਜ਼ਰ ਹੈਗੇ ਆ ਜਿਹੜਾ ਬਿਲਕੁਲ ਅਸੀਂ ਫਰੀ ਐਂਡ ਫੇਅ ਇਲੈਕਸ਼ਨ ਕਰਾਵਾਂ ਐਸੇ ਪਿੰਡਾਂ 'ਚ ਹੀ ਹੋਏਗਾ ਸਰ ਬਿਲਕੁਲ ਜੀ ਅਸੀਂ ਹੁਣ ਪੈਜ਼ਲ ਜਿਹੜਾ ਹੈਗਾ ਇਹਨੂੰ ਸ਼ਹਿਰ ਦੇ ਵਿੱਚ ਕਰਾਂਗੇ ਤੇ ਜਿਹੜੀਆਂ ਸਾਡੀ ਬਿਲਕੁਲ ਜਿਹੜਾ ਇਹ ਗੱਡੀਆਂ ਦਾ ਮਾਤਸ਼ਕ ਹੈਗਾ ਤੇ ਪੀਸੀਆਰ ਦਾ ਇਹ ਪਿੰਡਾਂ ਦੇ ਵਿੱਚ ਵੀ ਕੀਤਾ ਜਾਵੇ ਕੀ ਸਰੇ ਦੇਣਾ ਚਾਹੁੰਦੇ ਜਿਹੜਾ ਸਰਾਕੀ ਤੱਤਵ ਨੇ ਉਹਨੂੰ ਜਿਹੜੇ ਸ਼ਰਾਰਤੀ ਤੱਤ ਹੈਗੇ ਆ ਜਾਂ ਕੋਈ ਹੋਰ ਹੈ ਜੇ ਅਨਸਰ ਹੈਗੇ ਆ ਉਹਨਾਂ ਨੂੰ ਅਸੀਂ ਸਖਤ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜੇ ਕੋਈ ਵੀ ਇੱਦਾਂ ਦੀ ਸ਼ਰਾਰਤ ਕਰਦਾ ਤਾਂ ਪੂਰੀ ਸਖਤੋ ਸਖਤ ਕਾਰਵਾਈ ਕੀਤੀ ਜਾਏਗੀ ਸਰ ਕੋ ਹੈਲਪਰ ਨੰਬਰ ਵੀ ਜਾਰੀ ਕੀਤਾ ਜੇ ਕੋਈ ਕੋਈ ਇਦਨ ਦੀ ਕੋਈ ਸ਼ੱਕੀ ਵਸਤੂ ਮਿਲਦੀ ਹੈ ਤਾਂ ਉੱਤੇ ਇਨਫੋਰਮ ਕਰਕੇ ਤੇ ਆ ਬਿਲਕੁਲ ਜੀ ਅਸੀਂ ਆਪਣਾ ਕੰਟਰੋਲ ਨੰਬਰ ਜਿਹੜਾ ਅਸੀਂ ਸਾਡਾ ਸੋਸ਼ਲ ਮੀਡੀਆ ਪੇਜ ਆ ਉੱਤੇ ਵੀ ਜਾਰੀ ਕਰਤਾ ਸੀਗਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗੇ ਤੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਮਿਲਦੀ ਹੈ ਕਿਤੇ ਕੋਈ ਵੀ ਕੋਈ ਸ਼ਰਾਰਤ ਕਰ ਰਿਹਾ ਕੋਈ ਖਰਾਬੀ ਕਰ ਰਿਹਾ ਤਾਂ ਉਹ ਉਸ ਨੰਬਰ ਤੇ ਸਾਡੇ ਚੈਕਿੰਗ ਵੀ ਚੱਲ ਰਹੀ ਲਗਾਤਾਰ ਉਸ ਕੋਈ ਬਾਰਡਰ ਪੀਰੀਆ ਸਾਡੇ ਬਿਲਕੁਲ ਜੀ ਬਿਲਕੁਲ ਸਾਡੇ ਜਿਹੜੇ ਹਾਈ ਟੈਕ ਨਾਕਾਜ਼ ਵੀ ਲੱਗੇ ਹੋਏ ਆ ਸਾਡਾ ਮੈਡੀ ਲੱਗਿਆ ਹੋਇਆ ਹੈ ਇਧਰੋਂ ਜਿੱਧਰੋਂ ਆਪਾਂ ਰੋਪੜ ਤੋਂ ਐਂਟਰ ਕਰਦੇ ਆ ਉੱਥੇ ਵੀ ਸਾਡਾ ਹਾਈ ਟੈਕ ਨਾਕਾ ਲੱਗਿਆ ਤੇ ਜਿਹੜੀਆਂ ਸਾਡੀਆਂ ਫਲਾਈਂਗ ਟੀਮਾਂ ਨੇ ਉਹ ਵੀ ਬਣੀਆਂ ਹੋਈਆਂ ਜਿਹੜੀਆਂ ਲਗਾਤਾਰ 24 ਘੰਟੇ ਚੈਕਿੰਗ ਕਰਦੀਆਂ ਸਰ ਇਹਨਾਂ ਦਿਨਾਂ ਤੋਂ ਸ਼ਰਾਬ ਨੂੰ ਲੈ ਕੇ ਵੀ ਛੇੜਾੜ ਕੀਤੀ ਹੈ ਇਹਾਂ ਜੋ ਪਹਾੜਾਂ ਮੈਂ ਵਾਪਰੇ ਉੱਥੇ ਬਿਲਕੁਲ ਜੀ ਬਿਲਕੁਲ ਅਸੀਂ ਇਹਦੇ ਸਬੰਧ ਦੇ ਵਿੱਚ ਹੀ ਜਿਹੜੀ ਸਾਡੇ ਐਕਸਾਈਜ਼ ਦੇ ਕਰਮਚਾਰੀ ਹੁੰਦਾ ਆਪੀ ਇਸ ਮੀਟਿੰਗ ਕੀਤੀ ਹੈ ਤੇ ਅਸੀਂ ਟੀਮਾਂ ਵੀ ਬਣਾਈਆਂ ਹੈਗੀਆਂ ਹਰੇਕ ਸਬੜੇਦਨ ਦੇ ਵਿੱਚ ਐਕਸਾਈਜ਼ ਤੇ ਪੁਲਿਸ ਦੀਆਂ ਮਿਲ ਕੇ ਟੀਮਾਂ ਬਣੀਆਂ ਹੈਗੀਆਂ ਜਿਹੜੀਆਂ ਇਹਨਾਂ ਤੇ ਰੇਡ ਵੀ ਕਰ ਰਹੀਆਂ ਤੁਸੀਂ ਦੇਖੋਗੇ ਕਿ ਪਿੱਛੇ ਜੀ ਅਸੀਂ ਕਾਫੀ ਜ਼ਿਆਦਾ ਰੇਡ ਕੀਤੇ ਆ ਤੇ ਸਾਡੇ ਕਾਫੀ ਬੰਦੇ ਰਾਉਂਡ ਅਪ ਵੀ ਕੀਤੇ ਆ ਤੇ ਪਰਚੇ ਵੀ ਐਕਸਾਈਜ਼ ਦੇ ਕਾਫੀ ਦਿੱਤੇ ਨੇ ਸਰ ਦੇਸੀ ਸ਼ਰਾਬ ਦੇ ਉੱਤੇ ਵੀ ਕੋਈ ਕਾਰਵਾਈ ਹੋ ਰਹੀ ਹੈ ਪੁਲਿਸ ਦੀ ਕਿਉਂਕਿ ਪਿੱਛੇ ਜੀ ਕਾਫੀ ਮੋਟਾ ਹੁੰਦਾ ਹੈ ਹਾਂ ਜੀ ਬਿਲਕੁਲ ਅਸੀਂ ਜਿਹੜੇ ਜਿਹੜੀ ਲੋਕਲ ਇਲੀਗਲ ਲੈ ਕੇ ਆਂਦੇ ਉਹਨਾਂ ਤੇ ਵੀ ਅਸੀਂ ਕਾਫੀ ਪਰਚੇ ਦਿੱਤੇ ਤੇ ਦੋ ਪਰਚੇ ਅਸੀਂ ਲਾਨ ਦੇ ਵੀ ਦਿੱਤੇ ਹੈਗੇ ਸਾਡੇ ਕਾਫੀ 2600 ਦੇ ਨੇੜੇ ਜਿਹੜੀ ਹੈਗੀ ਹੈ ਲੀਡਰ ਦੇ ਨੇੜੇ ਉਹ ਵੀ ਸਾਡੀ ਰਿਕਵਰੀ ਹੋਊਗੀ ਠੀਕ ਹੈ